ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਂ ਜੀ ਅੱਜ ਇੱਕ ਨਵਾਂ ਵਲੌਗ। ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼। ਹਾਂਜੀ, ਆਪਣਾ ਕੱਲ੍ਹ ਵਲੌਗ ਆਇਆ ਨਹੀਂ ਸੀ, ਉਹਦੇ ਕਰਕੇ ਅੱਜ ਆਪਾਂ ਦੋ ਦਿਨ ਦਾ ਵਲੌਗ ਤੁਹਾਡੇ ਨਾਲ ਕੰਟੀਨਿਊ ਕਰਾਂਗੇ। ਇਹ ਹੈਗਾ ਐਤਵਾਰ ਦਾ, ਜਿਹੜਾ ਸੋਮਵਾਰ ਦਾ ਹੋਏਗਾ ਉਹ ਫਿਰ ਮੈਂ ਤੁਹਾਨੂੰ ਅੱਗੇ ਦੱਸਾਂਗੀ। ਹਾਂਜੀ, ਐਤਵਾਰ ਦਾ ਬਲੌਗ ਹੈ ਜੀ ਇਹ। ਟਾਈਮ ਹੈਗਾ ਪੰਜ ਵਜੇ ਦਾ ਸਵੇਰੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਬਲੌਗ ਦੇ ਵਿੱਚ ਨਾ ਵੀ ਮੰਮੀ ਤੇ ਡੈਡ ਜੀ ਗਏ ਹੋਏ ਸੀਗੇ, ਅਸੀਂ ਅੱਜ ਜਾਣਾ ਸੀਗਾ ਭੋਗ 'ਤੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਜਲਦੀ ਉੱਠ ਕੇ ਕੰਮ ਕਰਦਾ ਸੀਗਾ ਵੀ ਕਰ ਲਈਏ। ਹਾਂਜੀ, ਮੈਂ ਬਸ ਇੱਥੇ ਚਾਹ ਬਣਾਉਣ ਲੱਗੀ ਸੀ। ਚਾਹ ਬਣਾ ਕੇ ਨਾਲ ਦੀ ਨਾਲ ਮੇਰੇ ਜਿਹੜੇ ਰਾਤ ਦੇ ਭਾਂਡੇ ਮਾਂਜ ਕੇ ਰੱਖੇ ਹੋਏ ਸੀ ਸਾਰੇ, ਉਹ ਮੈਨੂੰ ਇਹ ਸੀ ਵੀ ਸੁੱਕੇ ਨੇ ਸਾਰੇ, ਵੀ ਉਹਨਾਂ ਨੂੰ ਵੀ ਸਾਂਭ ਦੇਵਾਂ। ਫਿਰ ਇਹ ਹੋ ਜਾਂਦਾ ਜਿਹਦੇ ਨਾਲ ਦੀ ਨਾਲ ਹੈ ਨਾ ਵੀ ਹੋਰ ਆਪਾਂ ਮਾਂਜਦੇ ਹਾਂ, ਫਿਰ ਗਿੱਲੇ ਹੋ ਜਾਂਦੇ ਨੇ, ਇੱਕ ਉਹਨਾਂ ਦੇ ਉੱਪਰ ਦਾਗ ਪੈਣ ਲੱਗ ਜਾਂਦੇ ਨੇ, ਫਿਰ ਉਹ ਵਧੀਆ ਨਹੀਂ ਲੱਗਦੇ ਹੈਗੇ ਆਪਦੇ ਆਪ ਨੂੰ। ਤਾਂ ਕਰਕੇ ਫਿਰ ਇਹ ਹੋ ਜਾਂਦਾ ਵੀ ਚਲੋ ਜਿਹੜੇ ਸੁੱਕੇ ਨੇ ਹੈ ਨਾ ਉਹ ਸਾਂਭੇ ਜਾਣਗੇ, ਵੀ ਨਾਲੇ ਚਾਹ ਬਣ ਜੂਗੀ। ਵੀ ਚਾਹ ਬਣਦੇ ਬਣਦੇ ਫਿਰ ਮੈਨੂੰ ਇਹ ਸੀ ਵੀ ਨਾਲੇ ਮੇਰੀ ਚਾਹ ਬਣ ਗਈ, ਨਾਲੇ ਭਾਂਡੇ ਮੇਰੇ ਸਾਂਭੇ ਗਏ ਸਾਰੇ ਸੁੱਕੇ, ਨਾਲ ਦੀ ਨਾਲ ਮੈਂ ਮਧਾਣੀ ਲਾ ਲਈ ਸੀ। ਬਸ ਮੇਰੇ ਇਹ ਕੰਮ ਹੋ ਗਏ ਸੀ। ਫਿਰ ਪੀਣ ਲੱਗੀ ਸੀ ਮੈਂ ਚਾਹ। ਚਾਹ ਪੀਣ ਲੱਗੀ, ਬਸ ਇੱਕ ਦੋ ਕੁ ਮੈਸੇਜ ਜਿਵੇਂ ਰਾਤ ਦੇ ਸੀ ਉਹ ਦੇਖਦੀ ਸੀ। ਫਿਰ ਨਾਲੇ ਮੈਂ ਚੱਕਣ ਲੱਗੀ ਸੀ ਆਪਦਾ ਬਿਸਤਰਾ। ਮੈਂ ਕਿਹਾ ਵੀ ਚਲੋ ਬਿਸਤਰੇ ਚੱਕ ਕੇ ਆਪਦੇ ਵੀ ਚਾਹ ਪੀ ਕੇ ਫਿਰ ਲੱਗਦੇ ਹਾਂ ਧਾਰ ਚੋਣ, ਕਿਉਂਕਿ ਬਾਹਰ ਤਾਂ ਹਜੇ ਥੋੜ੍ਹਾ ਫਰਕ ਸੀ, ਜਿਵੇਂ ਹਜੇ ਇੰਨੀ ਜਲਦੀ ਨਹੀਂ ਨਾ ਦਿਨ ਹੁੰਦਾ ਹੈਗਾ, ਤਾਂ ਕਰਕੇ ਇਹ ਚੀਜ਼ ਦਾ ਹੋ ਜਾਂਦਾ ਨਾ। ਮੈਂ ਕਿਹਾ ਵੀ ਚਲ ਜਿਹੜੇ ਅੰਦਰ ਕਰਨ ਵਾਲੇ ਨੇ ਉਹ ਪਹਿਲਾਂ ਕਰ ਲੈਂਦੀ ਹਾਂ, ਵੀ ਬਾਹਰ ਵਾਲੇ ਫਿਰ ਬਾਅਦ ਵਿੱਚ ਹੋ ਜਾਣਗੇ। ਮੈਂ ਅਤੇ ਫਤਿਹ ਦੇ ਪਾਪਾ ਬਸ ਅਸੀਂ ਆਪਦੇ ਆਪਦੇ ਲੱਗੇ ਸੀ ਕੰਮ ਕਾਰ, ਕਿਉਂਕਿ ਇਹ ਸੀ ਉਹ ਵੀ ਨਿਤਨੇਮ ਕਰਕੇ ਹਟੇ ਸੀ ਬਸ। ਉਹ ਲੱਗੇ ਸੀ ਪਸ਼ੂ ਨੂੰ ਕੱਖ ਪਾਉਣ, ਮੈਂ ਲੱਗੀ ਸੀ, ਮੈਂ ਕਿਹਾ ਵੀ ਚਲੋ ਮੈਂ ਇੰਨੇ ਬਿਸਤਰੇ ਚੱਕਦੀ ਹਾਂ। ਫਤਿਹ ਹਜੇ ਸੁੱਤਾ ਹੀ ਪਿਆ ਏ, ਉਹਨੂੰ ਨਹੀਂ ਸੀ ਪਤਾ ਵੀ ਮੇਰੀ ਵੀਡੀਓ ਬਣਦੀ ਆ, ਉਹ ਸੁੱਤਾ ਪਿਆ ਸੀ, ਨਾ ਹੀ ਅਸੀਂ ਉਹਨੂੰ ਜਗਾਇਆ ਸੀ। ਚਲੋ ਇਹ ਹੁੰਦਾ ਬੱਚੇ ਨੇ ਕਿਹੜਾ ਕੋਈ ਕੰਮ ਕਾਰ ਕਰਨਾ ਹੈ, ਹੈ ਨਾ। ਫਿਰ ਇੱਥੇ ਆਪਾਂ ਧਾਰ ਚੋ ਲਈ ਸੀ, ਧਾਰ ਚੋ ਕੇ ਨਾਲ ਦੀ ਨਾਲ ਮੈਂ ਪਹਿਲਾਂ ਮਤਲਬ ਕਾਫੀ ਉਦੋਂ ਥੋੜ੍ਹਾ ਹਨੇਰਾ ਹਨੇਰਾ ਜਿਹਾ ਸੀ, ਮੈਂ ਅੱਗ ਬਾਲ ਕੇ ਗਾਂ ਦਾ ਦਾਣਾ ਰਿੱਝਣਾ ਰੱਖ ਗਈ ਸੀ। ਮੈਂ ਕਿਹਾ ਵੀ ਚੱਲ ਜਦ ਨੂੰ ਉਹਦਾ ਦਾਣਾ ਬਣੂਗਾ ਵੀ ਜਦ ਨੂੰ ਮੇਰੇ ਹੋਰ ਨਾਲ ਕੰਮ ਹੋ ਜਾਣਗੇ। ਬਸ ਇੱਥੇ ਮੈਂ ਦੁਬਾਰਾ ਮੈਂ ਤਾਂ ਅੱਗ ਬਾਲਣ ਆਈ ਸੀ ਨਾਲ, ਫਿਰ ਮੈਨੂੰ ਇਹ ਸੀ ਮੈਂ ਕਿਹਾ ਵੀ ਚਲੋ ਝਾੜੂ ਲਗਾ ਦੇਵਾਂ। ਅੱਗੇ ਤਾਂ ਚਲੋ ਇਹ ਹੁੰਦਾ ਨਾ ਵੀ ਪਹਿਲਾਂ ਝਾੜੂ ਲਗਾ ਲੈਂਦੇ ਹੁੰਦੇ ਹਾਂ, ਫਿਰ ਚੁੱਲ੍ਹੇ 'ਚ ਅੱਗ ਬਾਲ ਦਿੰਦੇ ਹਾਂ। ਅੱਜ ਮੈਨੂੰ ਕਾਹਲੀ ਸੀ ਕੁਛ, ਥੋੜ੍ਹਾ ਜਿਹਾ ਹਨੇਰਾ ਜਿਹਾ ਸੀ ਉਦੋਂ, ਫਿਰ ਮੈਂ ਕਿ ਵੀ ਚਲੋ ਅੱਗ ਬਾਲ ਕੇ ਮੈਂ ਕਿਹਾ ਦਾਣਾ ਰਿੱਝਣਾ ਰੱਖ ਦਿੰਦੀ ਹਾਂ, ਵੀ ਝਾੜੂ ਬਾਅਦ 'ਚ ਲਗਾ ਦੂੰ। ਬਸ ਮੈਂ ਇੱਥੇ ਬਾਅਦ 'ਚ ਝਾੜੂ ਲਗਾ ਕੇ ਨਾਲੇ ਮੈਂ ਦੇਖਣ ਆਈ ਸੀ ਵੀ ਹਜੇ ਕਿੰਨਾ ਕੁ ਟਾਈਮ ਹੋਰ ਲੱਗੂਗਾ ਰਿੱਝਣ ਨੂੰ, ਵੀ ਫਿਰ ਪਤਾ ਲੱਗ ਜੂਗਾ ਵੀ ਚਲੋ ਆਏਂ ਆ ਵੀ ਫਿਰ ਅੱਗ ਤੋਂ ਲਾਹ ਕੇ ਚੁੱਲ੍ਹੇ ਤੋਂ ਰੱਖਿਆ ਜਾਊਗਾ। ਇੱਥੇ ਬਸ ਇੰਨਾ ਕੁ ਦਿਨ ਚੜ੍ਹਿਆ ਸੀ, ਹਜੇ ਧੁੱਪ ਨਹੀਂ ਸੀ ਹੋਈ, ਬਸ ਤਿਆਰੀ ਜੋ ਹੋ ਰਹੀ ਸੀ ਧੁੱਪ ਚੜ੍ਹਨ ਦੀ। ਜਦ ਨੂੰ ਆਪਣੇ ਕੰਮ ਕਾਰ ਤਕਰੀਬਨ ਹੋ ਗਏ ਸੀ ਜਿਹੜੇ ਜਿਹੜੇ ਕਰਨ ਵਾਲੇ ਹੈਗੇ ਸੀ ਜ਼ਰੂਰੀ ਹੈ। ਤਾਂ ਕਰਕੇ ਬਸ ਆਪਾਂ ਇਹ ਤੁਹਾਨੂੰ ਦਿਖਾਉਣ ਲੱਗੀ ਸੀ ਵੀ ਸੂਰਜ ਹਜੇ ਆਇਆ ਨਹੀਂ ਹੈਗਾ, ਬਸ ਲਾਲੀ ਜਿਹੀ ਸੀ ਉਹਦੀ। ਬਸ ਮੇਰੇ ਇੱਥੇ ਜਿਹੜੇ ਦੋ ਕੁ ਭਾਂਡੇ ਸੀ ਮੈਂ ਉਹ ਸਾਫ਼ ਸੀ, ਨਾਲ ਦੀ ਨਾਲ ਮੈਂ ਦੁੱਧ ਗਰਮ ਹੋਣਾ ਰੱਖਿਆ ਹੋਇਆ ਸੀ। ਮੈਂ ਕਿਹਾ ਦੁੱਧ ਗਰਮ ਹੋ ਜਾਏਗਾ, ਫਿਰ ਉਹਦੇ 'ਤੇ ਆਪਾਂ ਜਾਲੀ ਦੇ ਕੇ ਰੱਖ ਜਾਂਗੇ, ਉਹ ਠੰਡਾ ਹੋ ਜੂ। ਨਾਲ ਮੇਰੀ ਕਿਚਨ ਦੇ ਬਸ ਦੋ ਕੁ ਭਾਂਡੇ ਸੀ, ਉਹ ਵੀ ਇਹ ਹੋ ਜਾਂਦਾ ਨਾ ਵੀ ਦੁੱਧ ਵਗੈਰਾ ਦਾ ਜਿਵੇਂ ਆਪਾਂ ਕੰਮ ਕਾਰ ਕਰਦੇ ਹਾਂ ਨਾ, ਵੀ ਉਹ ਸਵੇਰੇ ਸਵੇਰੇ ਜੇ ਸਵੇਰੇ ਸ਼ਾਮ ਜਿਵੇਂ ਵੱਡੇ ਥੋੜ੍ਹੇ ਜਿਹੇ ਭਾਂਡੇ ਹੋ ਜਾਂਦੇ ਨੇ ਨਾ, ਵੀ ਉਹ ਕਰਕੇ ਮੈਨੂੰ ਇਹ ਸੀ ਵੀ ਚਲ ਉਹ ਭਾਂਡੇ ਚੱਕੇ ਜਾਣਗੇ ਵੀ ਪਹਿਲਾਂ ਵਾਲੇ, ਤਾਂਹੀਓ ਫਿਰ ਮੈਂ ਰੱਖ ਗਈ ਸੀ, ਉਹ ਸਾਂਭਤੇ ਸੀ ਭਾਂਡੇ ਸੁੱਕੇ ਹੋਏ, ਵੀ ਫਿਰ ਹੁਣ ਇਹ ਰੱਖੇ ਜਾਣਗੇ, ਨਾਲੇ ਆਪਾਂ ਕਰ ਦਾਂਗੇ ਕਿਚਨ ਕਲੀਨ, ਫਿਰ ਆਪਾਂ ਫਰੀ ਹਾਂ ਜੀ। ਬਸ ਆਪਣੇ ਕਿਚਨ ਦੇ ਕੰਮ ਹੋ ਗਏ ਸੀ, ਦੁੱਧ ਵੀ ਗਰਮ ਹੋ ਗਿਆ ਸੀ। ਫਿਰ ਮੇਰੀਆਂ ਇੱਥੇ ਨਾ ਬੱਤੀਆਂ ਵੱਟ ਕੇ ਰੱਖੀਆਂ ਹੋਈਆਂ ਸੀ, ਜਿਵੇਂ ਨਿਤਨੇਮ ਕਰਦੇ ਹਾਂ ਆਪਾਂ, ਜਿਵੇਂ ਗੁਟਕਾ ਸਾਹਿਬ ਤੋਂ ਕਰਦੇ ਹਾਂ ਹੈ ਨਾ, ਉਦੋਂ ਤਾਂ ਚੱਲ ਨਹੀਂ, ਜਿਵੇਂ ਬੈਠ ਕੇ ਕੋਈ ਸਿਮਰਨ ਕਰਦੇ ਹਾਂ ਜਾਂ ਦਿਨ ਦੇ ਵਿੱਚ ਫਰੀ ਹੁੰਦੇ ਹਾਂ, ਉਦੋਂ ਇਹ ਹੁੰਦਾ ਨਾ ਵੀ ਬੈਠ ਕੇ ਬੱਤੀਆਂ ਵੱਟ ਲੈਂਦੇ ਹੁੰਦੇ ਹਾਂ। ਫਿਰ ਬੱਤੀਆਂ ਵੱਟ ਕੇ ਉਹ ਮੈਨੂੰ ਇਹ ਸੀ, ਮੈਂ ਕਿਹਾ ਵੀ ਜਦ ਨੂੰ ਮੈਂ ਗੈਸ ਕੋਲ ਹਜੇ ਖੜ੍ਹੀ ਹਾਂ, ਦੁੱਧ ਮੈਨੂੰ ਲੱਗਦਾ ਸ਼ਾਇਦ ਰਹਿੰਦਾ ਸੀ ਥੋੜ੍ਹਾ ਜਿਹਾ ਉਬਾਲੀ ਆਉਣ ਤੋਂ, ਤਾਂ ਕਰਕੇ ਫਿਰ ਮੈਂ ਤਾਂਹੀਓ ਇੱਥੇ ਲੱਗੀ ਹੋਈ ਸੀ। ਮੈਂ ਘਿਓ ਵਾਲੀ ਡੱਬੀ ਰੱਖੀ ਹੋਈ ਸੀ ਉੱਪਰ, ਉਹਦੇ ਵਿੱਚ ਬਸ ਘਿਓ ਪਿਘਲਾ ਕੇ ਉਹਦੇ ਵਿੱਚ ਮੈਂ ਰੱਖ ਲਈਆਂ ਸੀ ਬੱਤੀਆਂ। ਬੱਤੀਆਂ ਰੱਖ ਕੇ ਫਿਰ ਮੈਂ ਉਹਦੇ ਇੱਕ ਮਤਲਬ ਢੱਕਣ ਦੇ ਵਿੱਚ ਉਹਨਾਂ ਨੂੰ ਟਕਾ ਤਾ ਸੀ, ਖੜ੍ਹੀਆਂ ਕਰਤੀਆਂ ਸੀ ਸਿੱਧੀਆਂ ਬੱਤੀਆਂ, ਜਿਵੇਂ ਆਪਾਂ ਮੁੱਲ ਦੀਆਂ ਲੈ ਕੇ ਆਉਂਦੇ ਹਾਂ। ਉਹ ਰੱਖ ਕੇ ਆ ਕੇ ਬਾਅਦ ਵਿੱਚ ਫਿਰ ਮੈਂ ਲੱਗੀ ਸੀ ਕੱਪੜੇ ਸੁੱਕਣੇ ਪਾਉਣ, ਕਿਉਂਕਿ ਕੱਪੜੇ ਮੇਰੇ ਧੋਤੇ ਗਏ ਸੀ ਹੈਗੇ ਵਿੱਚ, ਮਤਲਬ ਜਿਹੜੇ ਚਿੱਟੇ ਕੱਪੜੇ ਸੀ, ਜਿਵੇਂ ਫਤਿਹ ਦੀ ਡਰੈਸ ਵਗੈਰਾ ਸੀ, ਹੋਰ ਜਿਵੇਂ ਵਾਈਟ ਕਲਰ ਦੇ ਹੈਗੇ ਸੀ ਕੱਪੜੇ, ਉਹ ਮੈਂ ਮਿਸ ਕਰਤੇ ਸੀ ਕਿਉਂਕਿ ਉਹਨਾਂ ਨੂੰ ਟਾਈਮ ਲੱਗ ਜਾਂਦਾ ਜ਼ਿਆਦਾ। ਅਤੇ ਫਿਰ ਇਹ ਹੋ ਜਾਂਦਾ ਵੀ ਮਸ਼ੀਨ 'ਚ ਨਹੀਂ ਵੀ ਸਾਫ਼ ਹੁੰਦੇ ਤਾਂ ਹੱਥ ਨਾਲ ਵੀ ਕਰਨੇ ਪੈਂਦੇ ਨੇ, ਇੰਨਾ ਟਾਈਮ ਮੇਰੇ ਕੋਲ ਹੈ ਨਹੀਂ ਸੀ। ਜਿਹੜੇ ਥੋੜ੍ਹੇ ਬਹੁਤੇ ਇਹ ਸੀਗਾ ਵੀ ਕਲਰਫੁੱਲ ਸੀ, ਉਹ ਮੈਨੂੰ ਇਹ ਸੀ ਵੀ ਇਹ ਧੋਤੇ ਜਾਣਗੇ, ਵੀ ਨਹੀਂ ਫਿਰ ਜ਼ਿਆਦਾ ਇਕੱਠੇ ਹੋ ਜਾਂਦੇ, ਤੁਹਾਨੂੰ ਪਤਾ ਹੈ ਨਾ ਵੀ ਜਿਵੇਂ ਘਰ ਪਾਉਣਾ ਤਾਂ ਰੈਗੂਲਰ ਹੁੰਦੇ ਹੀ ਹੁੰਦੇ ਨੇ, ਨਾਲ ਡਰੈਸ ਵਗੈਰਾ ਹੋ ਜਾਂਦੇ ਨੇ। ਆਹ ਦੇਖੋ ਜੀ, ਜਿਹੜੀਆਂ ਮੈਂ ਬੱਤੀਆਂ ਤੁਹਾਨੂੰ ਦਿਖਾਉਂਦੀ ਸੀ, ਬਸ ਇਹ ਐਵੇਂ ਹੋ ਜਾਂਦੀਆਂ ਨੇ। ਕੁਛ ਲੋਕ ਚਲੋ ਇਹ ਹੁੰਦਾ ਵੀ ਰੈਡੀਮੇਡ ਲਿਆ ਕੇ ਨੇ, ਪਰ ਆਪਾਂ ਘਰੇ ਬਣਾਉਂਦੇ ਹਾਂ। ਜਿੱਦਣ ਮੈਂ ਫੇਰ ਹੁਣ ਬਣਾਈਆਂ ਨਾ ਕਿਤੇ, ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਗੀ ਵੀ ਕਿਵੇਂ ਬਣਾਉਂਦੇ ਆ।
ਐਨ ਪੂਰੀ ਮਿੰਟ ਦੋ ਮਿੰਟ ਦੀ ਵੀਡੀਓ ਬਣਾ ਕੇ ਉੱਦਾਂ ਦਿਖਾਉਂਗੀ ਤੁਹਾਨੂੰ ਚੰਗੀ ਤਰ੍ਹਾਂ। ਪਰ ਇਹ ਬਹੁਤ ਸੌਖੀਆਂ ਰਹਿੰਦੀਆਂ ਨੇ, ਬਸ ਇਹਦੇ ਵਿੱਚ ਘਿਓ ਹੁੰਦਾ ਵੀ ਤੁਹਾਡੀ ਆਪਦੀ ਮਰਜ਼ੀ ਹੈ ਨਾ, ਜਿੰਨਾ ਕੁ ਤੁਸੀਂ ਪਾਉਣਾ ਉਨਾ ਕੁ ਪਾ ਸਕਦੇ ਹੋ। ਇੱਥੇ ਅਸੀਂ ਆ ਗਏ ਸੀ ਸ਼ਾਮ ਨੂੰ ਭੋਗ ਤੋਂ, ਤਿੰਨੋਂ ਹੀ ਜਣੇ, ਮੰਮੀ ਅਤੇ ਡੈਡ ਜੀ ਆਏ ਨਹੀਂ ਸੀ, ਉਹਨਾਂ ਨੇ ਕੱਲ੍ਹ ਨੂੰ ਆਉਣਾ ਸੀ, ਕਹਿੰਦੇ ਵੀ ਅਸੀਂ ਕੱਲ੍ਹ ਆਵਾਂਗੇ। ਤਾਂ ਕਰਕੇ ਬਸ ਮੈਂ ਆ ਕੇ ਇੱਥੇ ਜਿਹੜੇ ਕੱਪੜੇ ਜਿਹੜੇ ਪਾ ਕੇ ਗਏ ਸੀ ਜਾਂ ਹੋਰ ਇੱਕ ਦੋ ਜਿਵੇਂ ਜਾਂਦੇ ਜਾਂਦੇ ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਘਰਾਂ ਦੇ ਵਿੱਚ ਗਾਹ ਜਿਹਾ ਹੋ ਜਾਂਦਾ ਲਾਹ ਲਾਹ ਕੇ ਸਿੱਟ ਕੇ ਜਾਣ ਦਾ। ਸਾਰੇ ਕੱਪੜੇ ਮੈਂ ਇਕੱਠੇ ਕਰਨ ਲੱਗੀ ਹੋਈ ਸੀ ਇੱਕ ਚੇਅਰ 'ਤੇ। ਮੈਂ ਕਿਹਾ ਵੀ ਜਿਹੜੇ ਤੈਅ ਲਗਾਉਣ ਵਾਲੇ ਨੇ ਉਹਨਾਂ ਦੀ ਤੈਅ ਲਗਾਉਂਦੀ ਹਾਂ, ਵੀ ਇਹ ਕੱਪੜੇ ਫਿਰ ਧੋਣ ਵਾਲੇ ਇੱਕ ਚੇਅਰ 'ਤੇ ਇਕੱਠੇ ਕਰ ਲੂੰਗੀ, ਵੀ ਹੁਣ ਕੋਈ ਟਾਈਮ ਨਹੀਂ ਸੀ ਧੋਣ ਦਾ, ਕਿਉਂਕਿ ਉਹ ਉੱਥੋਂ ਹੀ ਲੇਟ ਤੁਰੇ ਸੀ ਨਾ, ਬਾਅਦ ਵਿੱਚ ਤੁਰੇ ਸੀ ਪੰਜ ਕੁ ਵਜੇ, ਚਾਰ ਪੰਜ ਵਜੇ ਤਕਰੀਬਨ, ਕਿਉਂਕਿ ਪਹੁੰਚਦਿਆਂ ਨੂੰ ਮੈਨੂੰ ਲੱਗਦਾ ਸਾਢੇ ਪੰਜ ਪੌਣੇ ਛੇ ਸ਼ਾਇਦ ਹੋ ਗਏ ਸੀ, ਟਾਈਮ ਦਾ ਮੈਨੂੰ ਪੱਕਾ ਨਹੀਂ ਪਤਾ। ਬਸ ਇੱਥੇ ਅਸੀਂ ਆਪਦੇ ਕੰਮ ਕਾਰ ਸ਼ੁਰੂ ਕਰ ਲਏ ਸੀ। ਫਤਿਹ ਲੱਗਿਆ ਸੀ ਹਰਾ ਵੱਢਣ। ਵੈਸੇ ਇਹਨੂੰ ਅਸੀਂ ਦਾਤ ਨਾਲ ਨਾ ਹਰਾ ਵੱਢਣ ਨਹੀਂ ਦਿੰਦੇ ਹੈਗੇ, ਕਿਉਂਕਿ ਇਹਦਾ ਪੈਰ ਦਾ ਡਰ ਰਹਿੰਦਾ ਹੁੰਦਾ, ਨਾ ਹੀ ਇਹਨੂੰ ਇੰਨਾ ਚਲਾਉਣਾ ਆਉਂਦਾ। ਬਸ ਇਹ ਅਤੇ ਇਹਦੇ ਪਾਪਾ ਜਾਣੀ ਪਸ਼ੂਆਂ ਦਾ ਲੱਗੇ ਹੋਏ ਸੀ ਕਰਨ, ਮੈਂ ਜਿਹੜੇ ਘਰ ਦੀ ਹੋਰ ਚੱਕ ਧਰ ਕਰਨ ਵਾਲੀ ਸੀ ਉਹ ਲੱਗੀ ਹੋਈ ਸੀ ਕਰਨ। ਬਸ ਇਹ ਕਹਿੰਦਾ ਸੀ, ਕਹਿੰਦਾ ਪਾਪਾ ਚਲੋ ਇੰਨੇ ਮੈਂ ਵੱਢਦਾ ਹਾਂ, ਉਹ ਕੁਛ ਹੋਰ ਉਹ ਪਾਣੀ ਵਗੈਰਾ ਪਿਲਾਉਣ ਲੱਗੇ ਸੀ, ਕਿਉਂਕਿ ਇਹ ਪਾਣੀ ਪਿਲਾਉਂਦਾ ਨਹੀਂ, ਇੱਕ ਤਾਂ ਕੱਟੀ ਇਹਨੂੰ ਮਾਰਨ ਆਉਂਦੀ ਹੈਗੀ, ਇੱਕ ਇਹ ਹੋ ਜਾਂਦਾ ਵੀ ਉਹ ਭੱਜਦੀ ਕਾਫੀ ਆ, ਤਾਂ ਕਰਕੇ ਫਿਰ ਇਹਦੇ ਤੋਂ ਨਹੀਂ ਲੋਟ ਆਉਂਦੀ ਹੈ। ਇਹ ਕਹਿੰਦਾ ਮੈਂ ਇੰਨੇ ਥੋੜ੍ਹਾ ਜਿਹਾ ਹਰਾ ਵੱਢਦਾ, ਤਾਂਹੀਓ ਫਿਰ ਮੈਂ ਨਾਲ ਆਈ ਸੀ। ਮੈਂ ਕਿਹਾ ਵੀ ਚਲੋ ਨਾ ਬੱਚੇ ਤਾਂ ਫਿਰ ਵੀ ਨਿੱਘਾ ਸਾਨੀ ਦਾ ਹੋ ਜਾਂਦਾ ਕੰਮ। ਇੱਥੇ ਹੋ ਗਈ ਜੀ ਨਿਊ ਬਲੌਗ ਦੀ ਸਟਾਰਟਿੰਗ। ਇਹ ਆਪਣਾ ਦਿਨ ਹੈਗਾ ਸੋਮਵਾਰ ਦਾ। ਫਤਿਹ ਨਹਾਇਆ ਹੋਇਆ ਸੀ, ਇਹ ਹੈਗਾ ਸੀ ਤਿੰਨ ਚਾਰ ਕੁ ਵਜੇ ਦਾ ਟਾਈਮ ਆ। ਨਹਾ ਲਿਆ ਸੀ, ਨਹਾ ਕੇ ਫਿਰ ਜਿਵੇਂ ਹੁਣ ਤੁਹਾਨੂੰ ਪਤਾ ਹੈ ਨਾ ਵੀ ਛੁੱਟੀਆਂ ਨੇ ਉਹਨੂੰ, ਪਰ ਫਿਰ ਉਹ ਸੌਂ ਗਿਆ ਸੀ ਦੁਪਹਿਰ ਜਿਹੇ ਨੂੰ। ਸੌਂ ਕੇ ਉੱਠੇ ਤਾਂ ਫਿਰ ਇਹ ਸੀ ਮੈਨੂੰ, ਮੈਂ ਕਿਹਾ ਵੀ ਲੈ ਚੱਲ ਤੇਰਾ ਸਿਰ ਨੂੰ ਤੇਲ ਲਗਾ ਕੇ ਵੀ ਸਿਰ ਵਾਹ ਦਿੰਦੀ ਹਾਂ, ਵੀ ਨਹੀਂ ਫਿਰ ਕੱਲ੍ਹ 'ਤੇ ਚਲੇ ਜਾਊਗਾ, ਵੀ ਐਵੇਂ ਹੀ ਫਿਰ ਹੋਰ ਥੋੜ੍ਹੇ ਜਿਹੇ ਹੋ ਜਾਂਦੇ ਨੇ ਹੈ ਨਾ ਡਰਾਈ ਜਿਹੇ ਵਾਲ ਤਾਂ ਵੱਧ ਉਹ ਕਰਦੇ ਨੇ, ਮੂੰਹ ਜਿਹੇ 'ਚ ਪੈਂਦੇ ਫਿਰੀ ਜਾਂਦੇ ਨੇ ਜੀ, ਕਿਉਂਕਿ ਇਹ ਥੋੜ੍ਹਾ ਜਿਹਾ ਮਤਲਬ ਜੂੜਾ ਗੁੰਦ ਕੇ ਕਰਵਾ ਕੇ ਹੀ ਖੁਸ਼ ਰਹਿੰਦਾ ਏ। ਫਿਰ ਇਹ ਹੁੰਦਾ ਵੀ ਪਰਨਾ ਬੰਨ ਹੋ ਗਿਆ ਤਾਂ ਬੰਨ ਹੋ ਗਿਆ। ਨਾਲ ਹੀ ਨਾਲ ਮੈਨੂੰ ਪਤਾ ਨਹੀਂ ਕਿਹੜੀ ਚੀਜ਼ ਪਿੱਛੇ ਕੁਛ ਕਰਦਾ ਸੀਗਾ, ਮਨਾਉਣ ਲੱਗਿਆ ਹੋਇਆ ਸੀਗਾ, ਪਤਾ ਨਹੀਂ ਸਾਡੀ ਕੋਈ ਲੜਾਈ ਹੋ ਗਈ ਸੀ ਕਿਸੇ ਗੱਲ ਪਿੱਛੇ, ਉਹਦੇ ਪਿੱਛੇ ਮੈਨੂੰ ਮਨਾਉਂਦਾ ਸੀ। ਹਾਂਜੀ, ਉਹਦਾ ਸਿਰ ਵਾਹ ਕੇ ਅਤੇ ਉਹ ਕਰਕੇ ਫਿਰ ਜਦ ਨੂੰ ਮੈਨੂੰ ਲੱਗਦਾ ਇੱਥੇ ਮੰਮੀ ਹੁਣੀ ਵੀ ਆ ਗਏ ਸੀ ਸ਼ਾਮ ਜਿਹੇ ਨੂੰ। ਅੱਜ ਦਿਨ ਦੀ ਹੋਰ ਕੋਈ ਵੀਡੀਓ ਬਣੀ ਨਹੀਂ ਸੀ, ਤਾਂ ਕਰਕੇ ਬਸ ਸਰੀਰ ਜਿਹਾ ਨਹੀਂ ਸੀ ਠੀਕ। ਕੁਛ ਮੇਰਾ ਥੋੜ੍ਹਾ ਨਾ ਬੀ ਪੀ ਲੋਅ ਰਹਿੰਦਾ ਹੈ, ਉਹਦੇ ਕਰਕੇ ਬੀ ਪੀ ਲੋਅ ਹੋਣ ਕਾਰਨ ਨਾ ਚੱਕਰ ਆਉਣ ਲੱਗ ਜਾਂਦੇ ਨੇ। ਬਸ ਚੱਕਰ ਜਿਹੇ ਆਉਂਦੇ ਸੀ, ਬੀ ਪੀ ਲੋਅ ਹੋਇਆ ਪਿਆ ਸੀ, ਤਾਂ ਕਰਕੇ ਜਿਹੜੇ ਕੱਪੜੇ ਧੋਤੇ ਹੋਏ ਵੀ ਸੀ ਉਹ ਵੀ ਨਹੀਂ ਸੀ ਸਾਂਭ ਹੋਏ, ਕਿਉਂਕਿ ਕੱਲ੍ਹ ਸ਼ਾਮ ਨੂੰ ਵੀ ਆ ਕੇ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਸੀ ਬਸ ਉਹਨਾਂ ਨੂੰ ਲੱਗ ਗਏ। ਮੈਂ ਕਿਹਾ ਵੀ ਚੱਲ ਕੱਪੜੇ ਸਾਂਭਦੀ ਹਾਂ, ਫਿਰ ਦਿਨ ਭਰ 'ਚ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਹੋਰ, ਅਤੇ ਸ਼ਾਮ ਨੂੰ ਫਿਰ ਇਹ ਕੰਮ ਕਾਰ ਹੋ ਗਏ, ਫਿਰ ਚੱਕੇ ਨਹੀਂ ਸੀ। ਫਿਰ ਮੈਂ ਇਹ ਲੱਗੀ ਸੀ, ਮੈਂ ਕਿਹਾ ਵੀ ਲੈ ਚੱਲ ਇੱਥੇ ਬੈੱਡ 'ਤੇ ਰੱਖ ਕੇ ਇਹਨਾਂ ਨੂੰ ਵੀ ਲੈ ਤੈਹਾਂ ਲਗਾਉਂਦੀ ਹਾਂ। ਬਸ ਇੱਥੇ ਤਹਾਂ ਲਗਾ ਕੇ ਲੱਗੀ ਸੀ ਸਾਂਭਣ। ਕੁਛ ਜੀ ਵੀ ਜਦੋਂ ਨਾ ਬੀ ਪੀ ਲੋਅ ਹੁੰਦਾ, ਮੈਨੂੰ ਪਤਾ ਨਹੀਂ ਕਿਉਂ ਮੈਨੂੰ ਚੱਕਰ ਆਉਂਦੇ ਨੇ ਉਹਦੇ ਨਾਲ, ਐਂ ਇੱਕਦਮ ਜਿਹੀ ਜਿਵੇਂ ਸਿਰ ਜਿਹਾ ਘੁੰਮਦਾ ਹੁੰਦਾ ਨਾ, ਸਿਰ ਘੁੰਮਣ ਲੱਗ ਜਾਂਦਾ। ਪਹਿਲਾਂ ਪਹਿਲਾਂ ਤਾਂ ਮੈਨੂੰ ਇਹ ਸੀ ਵੀ ਕਿਤੇ ਮੇਰਾ ਬੀ ਪੀ ਹਾਈ ਨਹੀਂ ਹੋ ਗਿਆ। ਫਿਰ ਮੈਂ ਜਦੋਂ ਇੱਕ ਦੋ ਕੁ ਵਾਰੀ ਚੈੱਕ ਕਰਵਾਇਆ, ਉਹ ਕਹਿੰਦੇ ਵੀ ਬੀ ਪੀ ਲੋਅ ਕਰਕੇ ਤੁਹਾਨੂੰ ਚੱਕਰ ਆਉਂਦੇ ਨੇ, ਹੈ ਨਾ। ਦਿਨ ਭਰ ਤਾਂ ਆਰਾਮ 'ਚ ਲੰਘ ਗਿਆ ਸੀ ਤੁਹਾਨੂੰ ਫਿਰ ਹੈ ਨਾ। ਹੁਣ ਸ਼ਾਮ ਦਾ ਤਾਂ ਇਹ ਹੋ ਜਾਂਦਾ ਵੀ ਚਲੋ ਜਿਹੜੇ ਕਰਨ ਵਾਲੇ ਨੇ ਕਰਨੇ ਨੇ, ਬਸ ਕੱਪੜੇ ਵਗੈਰਾ ਚੱਕ ਕੇ ਫਿਰ ਹੁਣ ਲੱਗਦੇ ਹਾਂ ਸ਼ਾਮ ਦੀ ਰੋਟੀ ਪਾਣੀ 'ਤੇ। ਇੱਥੇ ਹੀ ਕਰਦੇ ਹਾਂ ਬਲੌਗ the and. Okay bye, ਠੀਕ ਹੈ।